ਕਿਸਾਨ ਭਰਾਵੋ, ਖੇਤੀ ਦੇ ਵਿਗਿਆਨੀ ਹੈ, ਉਹਨਾਂ ਨੂੰ ਇੱਕ ਲੈਬ ਚਾਹੀਦੀ ਹੈ ਖੋਜਾਂ ਕਰਨ ਦੇ ਲਈ, ਤੇ ਉਹਨਾਂ ਦਾ ਜਿਹੜਾ ਵੱਡਾ ਭਾਈ ਹੈ, ਉਸ ਤੋਂ ਵੱਡਾ ਵਿਗਿਆਨੀ ਜਿਹੜਾ ਉਹ ਕਿਸਾਨ ਹੈ ਤੇ ਉਹ ਤੁਸੀਂ ਹੋ। ਜਿੰਨੇ ਤਜਰਬੇ ਖੇਤ 'ਚ ਕਰ ਲਓਗੇ, ਉਨੇ ਹੀ ਵੱਧ ਸਫਲ ਹੋ ਜਾਓਗੇ, ਪਰ ਛੱਡਿਓ ਨਾ। ਫੇਲ ਨੂੰ ਨਾਲ ਲੈ ਕੇ ਤੁਰਨਾ ਪਊ, ਚੰਗੇ ਨੂੰ ਸਾਂਭ ਕੇ ਦੁਬਾਰਾ ਦੁਬਾਰਾ ਕਰਨਾ ਪਊ। ਆਪਾਂ ਨੇ ਇਸ ਵਾਰ ਇਸ ਸੀਜ਼ਨ ਦੇ ਧਿਆਨ ਵਿੱਚ ਰੱਖਦੇ ਹੋਏ ਇਹ ਇੱਕ ਪਲਾਟ ਦੇ ਵਿੱਚ ਤਜਰਬਾ ਕੀਤਾ ਹੈਗਾ, ਜਿਹਦੇ ਵਿੱਚ ਖੱਖੜੀਆਂ, ਮੂੰਗੀ, ਆਹ ਪਿਛਲੇ ਸਾਲ ਦਾ ਜੰਤਰ ਉੱਗਰਿਆ ਹੋਇਆ, ਆਹ ਸਾਰਾ ਬਾਜਰਾ ਹੈਗਾ। ਕਿਉਂਕਿ ਮੇਰਾ ਇਹ ਖੇਤ ਰਤੀਲਾ ਹੈਗਾ ਤੇ ਇਹਦੇ ਵਿੱਚ ਪਿਛਲੇ ਸਾਲ ਦਾ ਇਹ jhona ਉੱਗਰਿਆ ਹੋਇਆ, ਇਹਨੂੰ ਮੈਂ ਲੇਟ ਲਾਉਣਾ ਹੁੰਦਾ ਤੇ ਇਹਦੇ ਵਿੱਚ ਮੈंने ਕੋਈ ਨਾ ਕੋਈ ਚੀਜ਼ ਬੀਜਣੀ ਹੁੰਦੀ ਹੈ। ਇਸ ਵਾਰ ਜੰਤਰ ਦਾ ਬੀਜ ਨਹੀਂ ਮਿਲਿਆ ਤੇ ਮਹਿੰਗਾ ਵੀ ਸੀ, ਉਹਦੀ ਜਰਮੀਨੇਸ਼ਨ ਵੀ ਬਹੁਤ ਘੱਟ ਸੀ। ਇਸ ਵਾਰ ਅਸੀਂ ਇਹ ਕੀਤਾ ਹੈਗਾ, 45 ਦਿਨ ਦੀ ਅੱਜ ਫਸਲ ਹੋ ਗਈ, ਬਹੁਤ ਕੱਚਮ ਕੱਚੀ ਹੈ, ਦੋ ਹੀ ਪਾਣੀ ਲੱਗਿਆ, ਇੱਕ ਵੀ ਸੁੰਡੀ ਸਪਰੇਅ ਨਹੀਂ ਹੋਈ ਹੈਗੀ। ਤੇ ਅਸੀਂ ਹੁਣ ਇਸ ਨੂੰ ਖੇਤ ਵਿੱਚ ਵਾਹ ਦੇਵਾਂਗੇ ਤੇ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਮਿੱਟੀ ਦੇ ਵਿੱਚ ਜਿਹੜੀ OC ਪੂਰੀ ਹੋਣੀ ਹੈ, ਆਰਗੈਨਿਕ ਕਾਰਬਨ, ਜਾਂ ਉਹਦੇ ਲਈ ਮਿੱਟੀ ਦੇ ਵਿੱਚ ਜਿਹੜੀ ਦੁਨੀਆ ਹੈਗੀ ਆ ਉਹਨੂੰ ਆਪਾਂ ਭੋਜਨ ਦੇ ਤਾ। ਹੁਣ ਆਪਾਂ ਆਉਣ ਵਾਲੀਆਂ ਫਸਲਾਂ ਵਧੀਆ ਪੱਧਰ 'ਤੇ ਕਰ ਸਕਦੇ ਹਾਂ, ਇਸ ਵਾਹਣ ਦੀ ਸ਼ਮਤਾ ਤੋਂ ਵਧੀਆ ਝਾੜ ਲੈ ਸਕਦੇ ਹਾਂ। ਜੇ ਆਪਾਂ ਤਿਆਰੀ ਕਮਜ਼ੋਰ ਰੱਖਣੀ ਆ, ਫਿਰ ਬੀਜ ਮਾੜਾ, ਬਾਣੀਆਂ ਮਾੜਾ, ਸਰਕਾਰ ਮਾੜੀ, ਸਭ ਕੁਛ ਹੀ ਮਾੜਾ। ਆਪਾਂ ਨੂੰ ਨਵੇਂ ਤਜਰਬੇ ਕਰਦੇ ਰਹਿਣਾ ਚਾਹੀਦਾ, ਸਾਂਭ ਲੈਣੇ ਚਾਹੀਦੇ। ਤੁਸੀਂ ਵੀ ਕਰਦੇ ਹੋਵੋਗੇ, ਤੁਸੀਂ ਵੀ ਆਪਣੇ ਪੇਜ ਬਣਾਓ ਆਪਣੇ ਫਾਰਮ ਦੇ ਨਾਂ 'ਤੇ ਤੇ ਉਹਨਾਂ ਤਜਰਬਿਆਂ ਨੂੰ ਸਾਂਝੇ ਕਰੋ।